ਸਤਿ ਸ਼੍ਰੀ ਅਕਾਲ ਫਰੈਂਡਸ, ਅੱਜ ਜਿਹੜੀ ਕਹਾਣੀ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਉਹ ਇੱਕ ਬਜ਼ੁਰਗ ਮਾਂ ਦੀ ਕਹਾਣੀ ਹੈ। ਇਹ ਇੱਕ ਬਹੁਤ ਹੀ ਛੋਟੀ ਕਹਾਣੀ ਹੈ ਤੇ ਇਹ ਕਹਾਣੀ ਮੈਂ ਸੁਣੀ ਸੀ ਪ੍ਰਾਈਮ ਏਸ਼ੀਆ ਟੀਵੀ ਦੇ ਚੱਜ ਦੇ ਵਿਚਾਰ ਦੇ ਵਿੱਚ, ਸਵਰਨ ਸਿੰਘ ਟਹਿਣਾ ਜੀ ਨੇ ਸੁਣਾਈ ਸੀ। ਮੈਨੂੰ ਉਹਨਾਂ ਦੀ ਇਹ ਕਹਾਣੀ ਬਹੁਤ ਹੀ ਚੰਗੀ ਲੱਗੀ, ਮੇਰੇ ਦਿਲ ਨੂੰ ਇੱਕਦਮ ਛੂਹ ਗਈ ਇਹ ਚੀਜ਼। ਸੋ ਮੈਂ ਚਾਹੁੰਦੀ ਹਾਂ ਕਿ ਮੈਂ ਤੁਹਾਡੇ ਸਾਰਿਆਂ ਨਾਲ ਵੀ ਇਹ ਕਹਾਣੀ ਸਾਂਝੀ ਕਰਾਂ। ਜਿਸ ਤਰ੍ਹਾਂ ਕਿ ਮੈਂ ਦੱਸਿਆ, ਇੱਕ ਬਿਰਧ ਮਾਂ ਦੀ ਕਹਾਣੀ ਹੈ ਜਿਸ ਦਾ ਪੁੱਤਰ ਉਸਨੂੰ ਬਿਰਧ ਆਸ਼ਰਮ ਵਿੱਚ ਛੱਡਣ ਜਾ ਰਿਹਾ ਆ ਤੇ ਜਦੋਂ ਉਹ ਆਪਣੀ ਮਾਤਾ ਨੂੰ ਉੱਥੇ ਕਮਰੇ ਵਿੱਚ ਬਿਰਧ ਆਸ਼ਰਮ 'ਚ ਛੱਡ ਕੇ ਉਸ ਕਮਰੇ 'ਚੋਂ ਬਾਹਰ ਨਿਕਲਣ ਲੱਗਦਾ ਆ ਤੇ ਉਸ ਦੀ ਮਾਂ ਉਹਨੂੰ ਪਿੱਛੋਂ ਆਵਾਜ਼ ਮਾਰ ਕੇ ਕਹਿੰਦੀ ਆ, ਪੁੱਤ ਆਪਣੇ ਦਿਲ ਤੇ ਕੋਈ ਬੋਝ ਨਾ ਰੱਖੀਂ ਕਿ ਤੂੰ ਮੈਨੂੰ ਇੱਥੇ ਛੱਡ ਚੱਲਿਆ ਆ, ਕਿਉਂਕਿ ਤੇਰੇ ਜੰਮਣ ਤੋਂ ਪਹਿਲੇ ਮੈਂ ਪੰਜ ਵਾਰ ਭਰੂਣ ਹੱਤਿਆ ਕੀਤੀ ਸੀ, ਯਾਨੀ ਕਿ ਪੰਜ ਵਾਰ ਮੈਂ ਕੁੜੀਆਂ ਦਾ, ਧੀਆਂ ਦਾ ਕਤਲ ਕਰਕੇ ਤੈਨੂੰ ਪਾਇਆ ਸੀ, ਠੀਕ ਆ। ਤੇ ਜੇ ਉਹਦੇ ਬਦਲੇ ਤੂੰ ਮੈਨੂੰ ਅੱਜ ਇੱਥੇ ਛੱਡ ਵੀ ਚੱਲਿਆ ਹੈ ਨਾ, ਜੇ ਰੱਬ ਨੇ ਮੈਨੂੰ ਇਹ ਸਜ਼ਾ ਦਿੱਤੀ ਹੈ ਨਾ, ਤੇ ਉਹ ਬਹੁਤ ਥੋੜ੍ਹੀ ਸਜ਼ਾ ਆ। ਸੋ ਇਸ ਕਰਕੇ ਤੂੰ ਆਪਣੇ ਦਿਲ ਤੇ ਕੋਈ ਬੋਝ ਨਾ ਰੱਖੀਂ। ਸੋ ਪਲੀਜ਼ ਜੇ ਤੁਸੀਂ ਆਪਣੇ ਮਾਤਾ ਪਿਤਾ ਦੀ ਡਿਸਰਿਸਪੈਕਟ ਕਰਦੇ ਹੋ, ਉਹਨਾਂ ਦੀ ਕਦਰ ਨਹੀਂ ਕਰਦੇ ਨਾ, ਤਾਂ ਇੱਕ ਵਾਰੀ ਇਹ ਸੋਚ ਲਿਓ ਕਿ ਤੁਹਾਨੂੰ ਇੱਥੋਂ ਤੱਕ ਵੱਡੇ ਹੋਣ ਤੱਕ ਤੁਹਾਡਾ ਪਾਲਣ, ਉਹਨਾਂ ਨੇ ਪਾਲਣ ਪੋਸ਼ਣ ਕੀਤਾ, ਪਤਾ ਨਹੀਂ ਤੁਹਾਡੇ ਪਿੱਛੇ ਉਹਨਾਂ ਨੇ ਜੱਗ ਦੇ ਕਿੰਨੇ ਧੱਕੇ ਖਾਧੇ ਹੋਣਗੇ, ਲੋਕਾਂ ਕੋਲ ਪਤਾ ਨਹੀਂ ਕਿੰਨੀਆਂ ਮਾੜੀਆਂ ਗੰਦੀਆਂ ਪਤਾ ਨਹੀਂ ਕਿਸ ਤਰ੍ਹਾਂ ਦੀਆਂ ਨਿਗਾਹਾਂ ਥੱਲੋਂ ਉਹ ਲੋਕੀ ਲੰਘ ਕੇ ਉਹਨਾਂ ਨੇ ਮਾਂ ਪਿਓ ਨੇ ਤੁਹਾਨੂੰ ਐਡਾ ਵੱਡਾ ਕੀਤਾ ਹੋਊਗਾ। ਤੇ ਜਦੋਂ ਅਸੀਂ ਵੱਡੇ ਹੋ ਜਾਂਦੇ ਹਾਂ ਉਹਨਾਂ ਨਾਲ ਇਹੋ ਜਿਹਾ ਸਲੂਕ ਕਰਦੇ ਹਾਂ। ਪਲੀਜ਼ ਆਪਣੇ ਪੇਰੈਂਟਸ ਦੀ ਡਿਸਰਿਸਪੈਕਟ ਨਾ ਕਰੋ। ਜੇ ਤੁਸੀਂ ਉਹਨਾਂ ਨੂੰ ਸੁੱਖ ਨਹੀਂ ਦੇ ਸਕਦੇ, ਪਲੀਜ਼ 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 ਉਹਨਾਂ ਨੂੰ ਦੁੱਖ ਨਾ ਦਿਓ, ਉਹਨਾਂ ਦਾ ਦਿਲ ਨਾ ਦੁਖਾਓ। ਸੋ ਬਸ ਇਹੀ ਕਹਿਣਾ ਸੀ ਤੇ ਬਾਕੀ ਬਹੁਤ ਹੀ ਜਲਦ ਮਿਲਾਂਗੀ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਤਦ ਤੱਕ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।